ਨਮਸਕਾਰ ਦੋਸਤੋ, ਤੁਸੀਂ ਦੇਖਦੇ ਪਏ ਹੋ Punjab Vs News, ਮੈਂ ਹਾਂ ਵਿਸ਼ਾਲ ਸ਼ਰਮਾ। ਅੱਜ ਜਿਹੜੇ ਜਗਾਰੂ ਰੇਹੜੀ ਵਾਲੇ ਮਜ਼ਦੂਰ ਹੈਗੇ ਨੇ, ਉਹਨਾਂ ਨੇ ਇੱਕ ਧਰਨਾ ਪ੍ਰਦਰਸ਼ਨ ਦਿੱਤਾ ਤੇ ਸਰਕਾਰ ਕੋਲ ਮੰਗ ਕੀਤੀ ਹੈ, ਸਾਨੂੰ ਸਾਡੇ ਕਾਰੋਬਾਰ ਕਰਨ ਦਿੱਤੇ ਜਾਣ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ ਜਗਾਰੂ ਰੇਹੜੀ ਵਾਲੇ ਮਜ਼ਦੂਰਾਂ ਦਾ।
ਮਜ਼ਦੂਰ ਏਕਤਾ! ਮਜ਼ਦੂਰ ਏਕਤਾ! ਮਜ਼ਦੂਰ ਏਕਤਾ! ਮਜ਼ਦੂਰ ਏਕਤਾ! ਮਜ਼ਦੂਰ ਏਕਤਾ! ਮਜ਼ਦੂਰ ਏਕਤਾ!
ਮੈਂ ਪਰ
ਮਜ਼ਦੂਰ ਏਕਤਾ! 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 ਮਜ਼ਦੂਰ ਏਕਤਾ!
ਕੀ ਆਪਣਾ ਨਾਮ ਬੋਲ ਕੇ ਕੀ ਮੁੱਖ ਮੰਗ ਸੀ ਅੱਜ ਜਿਹੜਾ ਧਰਨਾ ਲਾਣਾ ਪਿਆ?
ਗੁਰਮੁਖ ਸਿੰਘ, ਪੰਜਾਬ ਰੇੜਾ ਘੋੜਾ ਟਾਂਗਾ ਠੇਲਾ ਰਿਕਸ਼ਾ ਮਜ਼ਦੂਰ ਯੂਨੀਅਨ ਦਾ ਪੰਜਾਬ ਦਾ ਪ੍ਰਧਾਨ ਹੈ। ਸਾਡਾ ਜਿਹੜਾ ਪੁਰਾਣਾ ਵਿਰਸਾ ਸੀ ਢੋਆ ਢੁਆਈ ਦਾ, ਉਹ ਸੀ ਸਾਡਾ ਠੇਲੀ ਰੇੜਾ, ਰੇੜਾ ਘੋੜਾ, ਬੈਲ ਗੱਡਾ ਤੇ ਠੇਲਾ ਰਿਕਸ਼ਾ। ਮਸ਼ੀਨਰੀ ਦਾ ਯੁੱਗ ਆਉਣ ਕਾਰਨ ਅਸੀਂ ਵੀ ਆਪਣੀ ਠੇਲੀ ਰਿਕਸ਼ਾ ਤੇ ਪੁਰਾਣੇ ਮੋਟਰਸਾਈਕਲ ਲੈ ਕੇ ਆਪਣਾ ਜੁਗਾੜ ਸਿਸਟਮ ਬਣਾ ਲਿਆ। ਜੁਗਾੜ ਸਿਸਟਮ ਬਣਾਉਣ ਨਾਲ ਹੁਣ ਜਿਹੜੇ ਕਾਰਪੋਰੇਟ ਘਰਾਣੇ ਵਾਲੇ ਆ, ਟਾਟਾ ਏਸ ਵਾਲੇ ਆ, ਮਹਿੰਦਰਾ ਵਾਲੇ ਹੈਗੇ ਆ, ਉਹ ਕਹਿੰਦੇ ਇਹਨਾਂ ਦਾ ਜੁਗਾੜ ਸਿਸਟਮ ਬੰਦ ਹੋਣਾ ਚਾਹੀਦਾ, ਅਸੀਂ ਟੈਕਸ ਭਰਦੇ ਹਾਂ। ਮੈਂ ਉਹਨਾਂ ਦੇ ਸਵਾਲ ਕਰਦਾ, ਤੂੰ ਟੈਕਸ ਸਰਕਾਰ ਨੂੰ ਨਾ ਭਰੋ, ਅਸੀਂ ਤੁਹਾਨੂੰ ਥੋੜ੍ਹਾ ਕਹਿੰਦੇ ਹਾਂ। ਸਾਡੀ ਰੋਜੀ ਰੋਟੀ ਵਿੱਚ ਕਿਉਂ ਲੱਤ? ਮੈਂ ਮਾਨਯੋਗ ਹਾਈ ਕੋਰਟ ਦੀ ਇੱਜ਼ਤ ਕਰਦਾ, ਉਹਨਾਂ ਅੱਗੇ ਬੇਨਤੀ ਕਰਦਾ ਕਿ ਮੇਰਾ ਇਹ ਜੁਗਾੜ ਸਿਸਟਮ ਹੈਗਾ, ਜੇ ਉਹਨਾਂ ਦਾ ਪੱਖ ਸੁਣਿਆ, ਕਾਰਪੋਰੇਟ ਘਰਾਣਾ ਪੱਖ ਸੁਣਨ ਡਏ ਜੋ, ਤੇ ਸਾਡਾ ਪੱਖ ਵੀ ਸੁਣੋ ਵੀ ਸਾਡੇ ਘਰ ਰੋਟੀ ਹੈ ਜਾਂ ਨਹੀਂ, ਇਹ ਵੀ ਦੇਖੋ। ਸਾਡੇ ਬੱਚੇ ਕਿਹੜੇ ਸਕੂਲਾਂ ਪੜ੍ਹਨਗੇ? ਲੱਖਾਂ ਲੱਖਾਂ ਰੁਪਏ ਤਨਖਾਹ ਵਾ ਲੋਕਾਂ ਦੀਆਂ, ਸਾਡਾ ਅਸੀਂ 200-400 ਕਮਾਉਣਾ, 200-400 ਸ਼ਾਮਾਂ ਨੂੰ ਖਾਣਾ ਵਾ। ਇਹ ਸਾਡਾ ਘੋੜਾ ਰੇੜਾ ਵਾ, ਅੱਗੇ ਘੋੜਾ ਰੇੜਾ ਆਉਣਾ ਨਾ, ਹੁਣ ਮੋਟਰਸਾਈਕਲ ਪੁਰਾਣਾ ਲੈ ਕੇ ਅਸੀਂ ਜੋੜ ਦਿੱਤਾ ਵਾ। ਮੈਂ ਹੱਥ ਜੋੜ ਕੇ ਤੇ ਪੰਜਾਬ ਸਰਕਾਰ ਦੇ ਅਗਾੜੀ, ਸਾਰਿਆਂ ਅਗਾੜੀ ਬੇਨਤੀ ਕਰਦਾ ਵਾਂ ਕਿ ਸਾਨੂੰ ਜੀਣ ਦਿਓ। ਇਹ ਨਾ ਹੋਵੇ ਕਿ ਮੈਂ ਅਖੀਰਲੀ ਜ਼ਿੰਦਗੀ, 80-90 ਸਾਲ ਦੀ ਉਮਰ ਮੇਰੀ, ਮੇਰੀ ਮੌਤ ਹੋ ਜੇ। ਇਹ ਮੈਂ ਵੇਖਣਾ ਕਿ ਮੈਂ ਆਪਣੇ ਗਰੀਬਾਂ ਦਾ ਦੁੱਖ ਨਹੀਂ ਵੇਖ ਸਕਦਾ। ਹਾਂ, ਇੱਕ ਚੀਜ਼ ਮੈਂ ਕਹਿਣ ਡਿਆ ਵਾਂ, ਵੀ ਜਿਸ ਬੰਦੇ ਨੇ ਮਜ਼ਦੂਰੀ ਨਹੀਂ ਕੀਤੀ, ਚਾਰ ਹਾਊਸ ਹੈ, Corporation House, Assembly House, Parliament House ਤੇ ਰਾਜ ਸਭਾ ਹਾਊਸ, ਜਿਸ ਬੰਦੇ ਨੇ ਮਜ਼ਦੂਰੀ ਨਹੀਂ ਕੀਤੀ, ਉਹਨੂੰ ਕੀ ਮਜ਼ਦੂਰੀ ਬਾਰੇ ਜ਼ਿੰਦਗੀ ਦਾ ਕੀ ਪਤਾ ਵਾ? ਮੈਂ ਇੱਕ ਗੱਲੋਂ ਚੰਨੀ ਦੀ ਤਾਰੀਫ ਕਰਦਾ, ਮੈਂ ਨਹੀਂ ਕਰਦਾ, ਉਹ ਮਜ਼ਦੂਰ ਵੀ ਸੀ। ਜਦ ਤੱਕ ਮਜ਼ਦੂਰ ਸਾਡੇ ਇਹਨਾਂ ਹਾਊਸਾਂ ਵਿੱਚ ਨਹੀਂ ਜਾਏਗਾ, ਤਦ ਤੱਕ ਸਾਡਾ ਕੋਈ ਵੀ ਸਾਨੂੰ ਨਿਆਂ ਨਹੀਂ ਮਿਲੇਗਾ।
ਹੁਣ ਤੁਹਾਡੀ ਮੰਗ ਕੀ ਹੈ ਜੀ?
ਸਾਡੀ ਮੰਗ ਹੈ ਕਿ ਸਾਨੂੰ ਰੋਟੀ ਆਣ ਦੇਣ। ਜੇ ਨਸ਼ਾ ਨਹੀਂ ਬੰਦ ਸਕਦੇ, ਸਾਨੂੰ ਰੋਟੀ ਤੇ ਖਾਣ ਦੇਣ ਬਸ, ਹੋਰ ਸਾਡੀ ਕੋਈ ਮੰਗ ਨਹੀਂ।
ਹੋਰ ਕੋਈ?
ਹੋਰ ਸਾਡੀ ਕੋਈ ਰੋਜੀ ਰੋਟੀ ਕਮਾਵੇ। ਅੱਗੇ ਇੰਡਸਟਰੀ ਖਤਮ ਹੋ ਗਈ ਹੈ ਪੰਜਾਬ ਚੋਂ, ਅੱਗੇ ਤੇ ਕਾਰੋਬਾਰ ਖਤਮ ਹੋ ਗਿਆ। ਮਾੜਾ ਮੋਟਾ ਕਾਰੋਬਾਰ ਹੈਗਾ ਵਾ, ਹਰ ਇਨਸਾਨ ਆਪਣੀ, ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲ ਰਿਹਾ ਵਾ। ਮੈਂ ਹਾਈ ਕੋਰਟ ਦੇ ਅਗਾੜੀ ਬੇਨਤੀ ਕਰਦਾ ਕਿ ਪਲੀਜ਼ ਮੈਨੂੰ ਜੀਣ ਦਿਓ।
ਅੱਜ ਤੁਹਾਡੇ ਵੱਲੋਂ ਕੀ ਕੀਤਾ ਗਿਆ ਜੀ?
ਅੱਜ ਅਸੀਂ ਮੰਗ ਪੱਤਰ ਦੇਣਾ ਟ੍ਰੈਫਿਕ ਕਮਿਸ਼ਨਰ ਨੂੰ, ਤੇ ਇੱਕ ਮੰਗ ਪੱਤਰ ਭੇਜਿਆ ਵਾ ਪੰਜਾਬ ਸਰਕਾਰ ਨੂੰ, ਉਹ ਵੀ ਗੌਰ ਕਰਨ, ਇੱਕ ਮੰਗ ਪੱਤਰ ਮੰਗ ਭੇਜਣਾ ਹਾਈ ਕੋਰਟ ਨੂੰ, ਤਾਂ ਕਿ ਜੱਜਾਂ ਨੂੰ ਮਹਿਸੂਸ ਹੋਵੇ। ਜੱਜਾਂ ਨੇ, ਮੈਂ ਮੰਨਦਾ ਵੀ ਉਹਨਾਂ ਦੇ ਬੜੇ ਅਹੁਦੇ ਸੁਪਰੀਮ ਪਾਵਰ ਹੈ, ਮੇਰੇ ਕਹਿੰਦੇ ਜੇ ਉਹਨਾਂ ਦਾ ਪੱਖ ਸੁਣਦੇ ਆ ਅਮੀਰ ਘਰਾਣੇ ਦਾ, ਤਾਂ ਸਾਡਾ ਵੀ ਪੱਖ, ਸਾਡੀ ਗਰੀਬੀ ਵੱਲ ਦੇਖਣ ਕਿ ਸਾਡੇ ਕੋਲ ਰੋਟੀ ਹੈ ਕਿ ਨਹੀਂ ਹੈਗੀ, ਸਾਡੇ ਬੱਚੇ ਕਿੱਥੇ ਪੜ੍ਹ ਰਹੇ ਆ, ਮਾੜੇ ਮਾੜੇ ਸਕੂਲਾਂ 'ਚ ਪੜ੍ਹਦੇ ਆ, ਸਾਡੇ ਕੋਲ ਘਰ ਨਹੀਂ ਹੈਗਾ ਜੀ, ਛੱਤਾਂ ਵਾਲੇ ਬਾਲੇ ਸਾਡੇ, ਸਾਡਾ ਹਾਲਾਤ ਬਹੁਤ ਮਾੜਾ ਹੈ। ਮੈਂ ਬੇਨਤੀ ਕਰਦਾ ਵਾਂ, ਮੇਰੀ ਤੇ ਗਰੀਬ ਜਨਤਾ ਜੀਣ ਦਿਓ, ਨਹੀਂ ਤੇ ਮੇਰੀ ਮੌਤ ਹੋ ਗਈ ਨਾ, ਤੇ ਇਹ ਹਿਸਾਬ ਲਾ ਵੀ ਇਹਦੇ ਜ਼ਿੰਮੇਵਾਰ ਕੌਣ ਹੋਏਗਾ, ਇਹ ਵਕਤ ਦੱਸੇਗਾ। ਮੈਂ ਬੇਨਤੀ ਕਰਦਾ ਵਾਂ ਮੇਰੀ ਲੇਬਰ ਨੂੰ, ਮੇਰੇ ਮਜ਼ਦੂਰ ਭਰਾਵਾਂ ਨੂੰ, ਰੋਟੀ ਕਮਾ ਕੇ ਖਾਣ ਡਏ ਆ। ਜੇ ਤੁਸੀਂ ਨਸ਼ਾ, ਨੌਕਰੀਆਂ ਨਹੀਂ ਦੇ ਸਕਦੇ, ਕਾਰੋਬਾਰ ਨਹੀਂ ਦੇ ਸਕਦੇ, ਤੇ ਕਮ ਸੇ ਕਮ ਜਿਹੜਾ ਰੁਜ਼ਗਾਰ ਕਰ ਰਿਹਾ ਹੈ, ਉਹਨਾਂ ਨੂੰ ਜੀਣ ਦਿਓ।
ਡੀਸੀ ਨੂੰ ਵੀ ਮੰਗ ਪੱਤਰ ਦਿੱਤਾ ਜਾਊਗਾ?
ਡੀਸੀ ਨੂੰ ਮੰਗ ਪੱਤਰ ਦਾਂਗੇ, ਕੱਲ੍ਹ ਦਾਂਗੇ। ਅੱਜ ਅਸੀਂ ਸਿਰਫ ਕਮਿਸ਼ਨਰ ਪੁਲਿਸ ਉਹਨਾਂ ਨਾਲ ਗੱਲਬਾਤ ਹੋਈ ਆ। ਉਹਨਾਂ ਅੱਗੇ ਸਰਦਾਰ ਹਰਪਾਲ ਸਿੰਘ ਜੀ, he is very respected man, ਉਹਨੇ ਸਾਡੀ ਪੀੜਾਂ ਨੂੰ ਸਮਝਿਆ, ਉਹਨੇ ਸਾਡੇ ਦੁੱਖ ਨੂੰ ਦੇਖਿਆ। ਹੁਣ ਮੈਡਮ ਆਈ ਆ, ਚਲੋ ਖੈਰ ਅਸੀਂ ਉਹਨਾਂ ਨਾਲ ਬੇਨਤੀ ਕਰਾਂਗੇ ਕਿ ਸਾਨੂੰ ਜੀਣ ਦਿਓ। ਅਗਰ ਅਸੀਂ ਕੋਈ ਗੈਰ ਕਾਨੂੰਨੀ ਕੰਮ, ਅਨਲੀਗਲ ਕੰਮ ਕਰਦੇ ਹਾਂ, ਫਿਰ ਅਸੀਂ ਦੋਸ਼ੀ ਹਾਂ। ਇਹ ਮਜ਼ਦੂਰੀ ਕਰਦੇ, ਕਰ ਮਜ਼ਦੂਰੀ ਤੇ ਖਾ ਚੂਰੀ। ਇਹ ਗੁਰੂ ਮਹਾਰਾਜ ਦਾ ਫਰਮਾਨ ਹੈ, ਕਰ ਮਜ਼ਦੂਰੀ ਤੇ ਖਾ ਚੂਰੀ। ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਸਾਰਿਆਂ ਨੂੰ, ਸਰਕਾਰ ਨੂੰ ਵੀ, ਜਿਹੜੇ ਅਫੀਸਰ ਲਾਈਨ ਹੈ, ਕਮਿਸ਼ਨਰ ਸਾਹਿਬ ਟ੍ਰੈਫਿਕ ਵਾਲੇ, ਦੂਜਾ ਕਮਿਸ਼ਨਰ ਡੀਸੀ ਸਾਹਿਬ, ਪੰਜਾਬ ਸਰਕਾਰ, ਹਾਈ ਕੋਰਟ ਜਿਨ੍ਹਾਂ ਦਾ ਸੁਪਰ ਪਾਵਰ ਹੈ, ਉਹਨਾਂ ਦਾ ਵੀ ਰਿਕੁਐਸਟ ਕਰਦਾ ਵੀ ਸਾਡਾ ਪੱਖ ਵੀ ਵੇਖੋ ਵੀ ਸਾਡੇ ਘਰ ਰੋਟੀ ਬਣਦੀ, ਸਾਡਾ ਚੁੱਲ੍ਹਾ ਤੱਤਾ ਹੁੰਦਾ ਹੈ ਜਾਂ ਨਹੀਂ ਹੁੰਦਾ। ਇਹੀ ਮੇਰੀ ਬੇਨਤੀ ਕਬੂਲ ਕਰੋ। ਮੈਨੂੰ ਉਮੀਦ ਹੈ, ਮੈਨੂੰ ਵਿਸ਼ਵਾਸ ਹੈ ਕਿ ਅੱਜ ਦੀ ਜਿਹੜੀ ਮੇਰੀ ਆਵਾਜ਼ ਹੈ, ਇਹ ਹਾਈ ਕੋਰਟ ਦੇ ਜੱਜ ਸਾਹਿਬਾਨ ਉੱਤੇ ਗੌਰ ਕਰਨਗੇ, ਉਹਨਾਂ ਨੂੰ ਉਹਦਾ ਜਵਾਬ ਉਹਨਾਂ ਨੂੰ ਖੁਦ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ,
ਮਜ਼ਦੂਰ।